ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਲਾਡਲੇ ਫਰਜ਼ੰਦ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ, ਤਾਂ ਉੱਥੋਂ ਦੇ ਆਉਣ ਜਾਣ ਵਾਲੇ, ਲੰਘਣ ਵਾਲੇ ਰਾਹੀ ਉਸ ਦੀਵਾਰ ਨੂੰ ਪੁੱਛਦੇ ਨੇ ਕਿ ਹੇ ਦੀਵਾਰੇ, ਉਸ ਟਾਈਮ ਤੇ ਸਿਰਫ ਤੂੰ ਹੀ ਸੀ ਨਾ, ਤੂੰ ਸਾਨੂੰ ਦੱਸ ਉਹਨਾਂ ਨਾਲ ਕਿਸ ਤਰ੍ਹਾਂ ਵਾਪਰੀ, ਕਿਸ ਤਰ੍ਹਾਂ ਬੀਤੀ, ਕਿਸ ਤਰ੍ਹਾਂ ਉਹ ਇੰਨੀ ਵੱਡੀ ਜੰਗ ਇਕੱਲੇ ਸਹਾਰ ਗਏ, ਛੋਟੇ ਛੋਟੇ ਬੱਚੇ, ਇੰਨਾ ਵੱਡਾ ਹਾਦਸਾ ਕਿਸ ਤਰ੍ਹਾਂ ਉਹਨਾਂ ਦੇ ਨਾਲ ਵਾਪਰ ਗਿਆ, ਕਿਸ ਤਰ੍ਹਾਂ ਉਹ ਸਹਾਰ ਗਏ, ਸਾਨੂੰ ਇਸ ਦੇ ਬਾਰੇ ਸਾਰੀ ਤੂੰ ਦੱਸ, ਸਾਡਾ ਮਨ ਕਰਦਾ। ਇਸ ਵਿੱਚ ਭਾਈ ਮਨਿੰਦਰ ਸਿੰਘ ਜੀ ਆਪਣੇ ਖਿਆਲ ਪ੍ਰਗਟ ਕਰਦੇ ਨੇ। ਭਾਈ ਮਨਿੰਦਰ ਸਿੰਘ ਜੀ ਸ੍ਰੀਨਗਰ ਵਾਲੇ ਬਹੁਤ ਹੀ ਵਧੀਆ ਕਵਿਤਾ ਲਿਖਦੇ ਨੇ ਤੇ ਉਹਨਾਂ ਦੇ ਕਵਿਤਾ ਦੀ ਮੈਂ ਬਿਲਕੁਲ ਕਾਇਲ ਹਾਂ। ਤਾਂ ਉਹਨਾਂ ਦੇ ਹਾਵ ਭਾਵ, ਉਹਨਾਂ ਦੇ ਸਵਾਲ ਜਵਾਬ ਇਸ ਕਵਿਤਾ ਵਿੱਚ ਆਓ ਆਪਾਂ ਸਾਰੇ ਸਰਵਣ ਕਰਦੇ ਹਾਂ ਉਹਨਾਂ ਦੀ ਕਵਿਤਾ ਦੱਸ ਨੀ ਦੀਵਾਰੇ ਦੱਸ। ਦੱਸ ਨੀ ਦੀਵਾਰੇ ਦੱਸ, ਦੱਸ ਨੀ ਦੀਵਾਰੇ ਦੱਸ, ਛੋਟੇ ਛੋਟੇ ਬੱਚਿਆਂ ਨੇ ਕਿੰਜ ਝੱਲਿਆ ਸੀ ਤੇਰਾ ਭਾਰ। ਸੋਲ ਜੇ ਸਰੀਰਾਂ ਉੱਤੇ ਦੁੱਖੜਾ ਪਹਾੜ ਜਿੰਨਾ, ਲਿਆ ਕਿੰਜ ਦੋਹਾਂ ਨੇ ਸਹਾਰ। ਦੱਸ ਨੀ ਦੀਵਾਰੇ। ਆਉਂਦਾ ਨਹੀਂ ਸੀ ਜਿਨ੍ਹਾਂ ਨੂੰ ਹਾਣੀਆਂ 'ਚ ਖੇਡਣਾ, ਮੌਤ ਨਾਲ ਹੋ ਗਿਆ ਮੁਕਾਬਲਾ। ਹਾਂ, ਆਉਂਦਾ ਨਹੀਂ ਸੀ ਜਿਨ੍ਹਾਂ ਨੂੰ ਹਾਣੀਆਂ 'ਚ ਖੇਡਣਾ, ਮੌਤ ਨਾਲ ਹੋ ਗਿਆ ਮੁਕਾਬਲਾ। ਮੌਤ ਅਣਹੋਣੀ ਹੋਈ, ਚੁੱਪ ਰਿਹਾ ਜੱਗ ਸਾਰਾ, ਤੂੰ ਵੀ ਚੁੱਪ ਜੱਗ ਦਿਆ ਬਾਬੁਲਾ। ਕਿਸ ਦੇ ਸਹਾਰੇ ਉਹ ਜਿੱਤ ਗਿਆ ਸਾਵੀਂ ਜੰਗ, ਪਾਪੀਆਂ ਦੀ ਹੋਈ ਕਿੰਜ ਹਾਰ। ਦੱਸ ਨੀ ਦੀਵਾਰੇ ਦੱਸ, ਛੋਟੇ ਛੋਟੇ ਬੱਚਿਆਂ ਨੇ ਕਿੰਜ ਝੱਲਿਆ ਸੀ ਤੇਰਾ ਭਾਰ। ਦੱਸ ਨੀ ਦੀਵਾਰੇ। ਤੇਰੀਆਂ ਨੀਹਾਂ ਦੇ ਥੱਲੇ ਹੋਈ ਸੀ ਬੇਹੋਸ਼ ਜੋੜੀ, ਉੱਡ ਗਏ ਸੀ ਹੋਸ਼ ਵੀ ਜੱਲਾਦ ਦੇ। ਹਾਂ, ਤੇਰੀਆਂ ਨੀਹਾਂ ਦੇ ਥੱਲੇ ਹੋਈ ਸੀ ਬੇਹੋਸ਼ ਜੋੜੀ, ਉੱਡ ਗਏ ਸੀ ਹੋਸ਼ ਵੀ ਜੱਲਾਦ ਦੇ। ਛੋਟੀ ਜਿਹੀ ਉਮਰ ਹੀ, ਛੋਟੇ ਜਿਹੇ ਸਰੀਰਾਂ ਵਿੱਚ ਕਿੱਥੋਂ ਆਏ ਜਿਗਰੇ ਫੌਲਾਦ ਦੇ। ਡੁੱਲ੍ਹ ਗਿਆ ਖੂਨ ਪਰ, ਡੁੱਲ੍ਹ ਗਿਆ ਖੂਨ ਪਰ, ਚਿਹਰਿਆਂ ਤੋਂ ਸਿੱਖੀ ਵਾਲਾ ਡੁੱਲ੍ਹ ਡੁੱਲ੍ਹ ਪੈਂਦਾ ਸੀ ਪਿਆ। ਦੱਸ ਨੀ ਦੀਵਾਰੇ ਦੱਸ, ਛੋਟੇ ਛੋਟੇ ਬੱਚਿਆਂ ਨੇ ਕਿੰਜ ਝੱਲਿਆ ਸੀ ਤੇਰਾ ਭਾਰ। ਸੋਹਲ ਜਿਹੇ ਸਰੀਰਾਂ ਉੱਤੇ ਦੁੱਖੜਾ ਪਹਾੜ ਜਿੰਨਾ, ਲਿਆ ਕਿੰਜ ਦੋਹਾਂ ਨੇ ਸਹਾ। ਦੱਸ ਨੀ ਦੀਵਾਰੇ।